ਸਫ਼ਾਈ ਮਜ਼ਦੂਰ ਯੂਨੀਅਨ ਸਬੰਧਤ ਭਾਰਤੀਯ ਮਜ਼ਦੂਰ ਸੰਘ ਨਗਰ ਨਿਗਮ ਅੰਮ੍ਰਿਤਸਰ ਅਤੇ ਮਾਲੀ ਬੇਲਦਾਰ ਸੰਘ ਅੰਮ੍ਰਿਤਸਰ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਦਿੱਤੇ ਹੋਏ ਟਾਈਮ ਤੇ ਧਰਨੇ ਵਾਲੀ ਜਗ੍ਹਾ ਤੇ ਪਹੁੰਚੇ। ਤੁਰੰਤ ਉਸੇ ਵੇਲੇ ਨਗਰ ਨਿਗਮ ਅੰਮ੍ਰਿਤਸਰ ਦੇ ਮੇਅਰ ਸਾਹਿਬ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਪਹੁੰਚੇ। ਮੇਅਰ ਸਾਹਿਬ ਜੀ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ I H R M S portal online ਦੇ ਤਹਿਤ ਕਰਮਚਾਰੀਆਂ ਨੂੰ ਆਈਡੀਆਂ ਵੰਡੀਆਂ। ਇਸ ਮੌਕੇ ਤੇ ਸਫ਼ਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਬਲਵਿੰਦਰ ਸਿੰਘ ਗਿੱਲ, ਮਾਲੀ ਬੇਲਦਾਰ ਸੰਘ ਦੇ ਚੇਅਰਮੈਨ ਸਰਦਾਰ ਸੁੱਚਾ ਸਿੰਘ ਗਿੱਲ ਜੀ, ਜ਼ਿਲ੍ਹਾ ਜਨਰਲ ਭਾਰਤੀ ਮਜ਼ਦੂਰ ਸੰਘ ਅੰਮ੍ਰਿਤਸਰ ਜਗਦੀਸ਼ ਗਿੱਲ ਜੀ, ਜ਼ਿਲ੍ਹਾ ਮੰਤਰੀ ਬੀਬੀ ਹਰਜਿੰਦਰ ਕੌਰ ਸਹੋਤਾ ਜੀ, ਰਾਸ਼ਟਰੀ ਕਰਮਚਾਰੀ ਮਹਾਸੰਘ ਦੇ ਰਾਸ਼ਟਰੀ ਐਗਜ਼ੈਕਟਿਵ ਮੈਂਬਰ ਸਰਦਾਰ ਦਲਬੀਰ ਸਿੰਘ ਲਾਵੇ ਜੀ, ਭਾਰਤੀ ਮਜ਼ਦੂਰ ਸੰਘ ਅੰਮ੍ਰਿਤਸਰ ਸਫ਼ਾਈ ਮਜ਼ਦੂਰ ਯੂਨੀਅਨ ਦੇ ਸੰਗਠਨ ਮੰਤਰੀ ਬੂਟਾ ਬਰਾੜ ਜੀ, ਗੁਰਚਰਨ ਚਿੰਦਾ ਜੀ, ਨਿਰਵੈਲ ਸਿੰਘ ਵੱਲਾ, ਯੁੱਧਵੀਰ ਸਹੋਤਾ, ਨਿਰਵੈਲ ਸਿੰਘ ਖਾਲਸਾ, ਕੁਲਵੰਤ ਸਿੰਘ, ਸੁਖਦੇਵ ਸਿੰਘ ਵੇਰਕਾ, ਤਰਸੇਮ ਸਿੰਘ ਖਾਲਸਾ, ਅਜੀਤ ਸਿੰਘ ਮਕਬੂਲਪੁਰਾ, ਦਲਬੀਰ ਸਿੰਘ ਬੂਟਾ ਅਤੇ ਭਾਰਤੀ ਭਾਰੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਬੀਐਮਐਸ ਵਾਲੇ ਇਹਨਾਂ ਦਾ ਐਸੋਸੀਏਸ਼ਨ ਵਾਲੇ ਅੱਜ ਮਿ- ਮਿਲਣ ਆਏ ਕਿ ਮੁੱਖ ਮੰਗ ਸੀ ਇਹਨਾਂ ਦੀ?
ਇਹਨਾਂ ਦੀਆਂ ਕੁਝ ਮੰਗਾਂ ਹੈਗੀਆਂ ਜੀ ਕਾਫੀ ਦੇਰ ਤੋਂ।
ਦੇਖੋ, ਮਜ਼ਦੂਰ ਸੰਘ ਯੂਨੀਅਨ ਵਾਲੇ ਜੇ ਆਏ ਨੇ, ਚਲੋ ਬਹੁਤ ਵਧੀਆ ਗੱਲ ਹੈਗੀ ਹੈ। ਇਹਨਾਂ ਨੇ ਆਪਣਾ ਜਿਹੜਾ ਹੈਗਾ, ਕਿਉਂਕਿ ਮੇਰੇ ਕੋਲ ਆਲਰੇਡੀ ਜਿਹੜਾ ਹੈ ਨਾ, ਮੇਰੇ ਕੋਲ ਕਾਫੀ ਇਹਨਾਂ ਦੀਆਂ ਜਿਹੜੀਆਂ ਯੂਨੀਅਨ ਦੇ ਲੋਕ ਆਉਂਦੇ ਰਹੇ ਨੇ, ਜਿਨ੍ਹਾਂ ਦੀਆਂ ਕਾਫੀ ਤਨਖਾਹਾਂ ਦਾ, ਇਨਕਰੀਮੈਂਟਸ ਦਾ, ਪੈਨਸ਼ਨਾਂ ਦਾ ਔਰ ਜਿਹੜੇ ਨੋਮੀਨੇਟ ਹੋਏ ਸੀਗੇ, ਇਹਨਾਂ ਨੇ ਨੌਕਰੀ ਦੇ ਦੌਰਾਨ ਕੀਤੇ ਸੀਗੇ, ਉਹ ਮੈਟਰ ਸੀ ਕਿ ਕਾਫੀ ਜਿਹੜਾ ਕਲਰਕਾਂ ਕੋ ਆ ਕੇ ਖੱਜਲ ਖੁਆਰੀ ਹੁੰਦੀ ਸੀਗੀ। ਸੋ ਇਹਨਾਂ ਨਾਲ ਸਾਰਾ ਡਿਸਕਸ ਕਰਕੇ, ਸਮਝ ਕੇ ਅਸੀਂ ਜਿੰਨਾ ਵੀ ਇਹਨਾਂ EMPLOYEES ਦਾ ਡਾਟਾ ਹੈਗਾ, ਉਹਨੂੰ ਸਾਰਾ ਅਸੀਂ ਕੰਪਿਊਟਰਾਈਜ਼ ਕਰ ਰਹੇ ਹਾਂ ਔਰ ਪਿਛਲੇ ਵੀਹ ਦਿਨ ਤੋਂ, ਪੱਚੀ ਦਿਨ ਤੋਂ ਅਸੀਂ ਲਗਾਤਾਰ ਇੱਕ ਵੱਖਰਾ ਜਿਹੜਾ ਰੂਮ ਬਣਾ ਕੇ ਉਹਦੇ ਵਿੱਚ ਜਿਹੜਾ ਡਾਟਾ ਜਿਹੜਾ ਸਾਰਾ ਚੜਵਾ ਰਹੇ ਹਾਂ। ਸਾਡੇ ਕੋਲ ਨੱਬੇ ਪਰਸੈਂਟ ਡਾਟਾ ਜਿਹੜਾ ਸਾਡੇ ਮੁਲਾਜ਼ਮਾਂ ਦਾ ਜਿਹੜਾ ਉਹਦੇ ਵਿੱਚ ਜਿਹੜਾ ਚੜ੍ਹ ਚੁੱਕਾ ਹੈ ਔਰ ਇਸ ਮਹੀਨੇ ਦੀਆਂ ਤਨਖਾਹਾਂ ਵੀ ਅਸੀਂ ਕਾਫੀ ਜ਼ਿਆਦਾ ਜਿਹੜੀਆਂ ਹੈਗੀਆਂ ਕੰਪਿਊਟਰਾਈਜ਼ਡ ਉਹਦੇ ਜਿਹੜੀ ਹੈਗੀ ਸੈਲਰੀ ਔਨਲਾਈਨ ਜਿਹੜੀ ਇਹਨਾਂ ਨੂੰ ਪਾਵਾਂਗੇ। ਅਸੀਂ ਇਹ ਸਾਰੇ ਦਾ ਕਾਰਨ ਸੀ ਕਿ ਜਿਹੜੇ ਸਾਡੇ ਭਰਾ, ਜਿਹੜੇ ਭੈਣ ਭਰਾ, ਜਿਹੜੇ ਮੁਲਾਜ਼ਮ ਲੋਕ ਨੇ, ਜਿਹੜੇ ਦਿਨ ਰਾਤ ਮਿਹਨਤ ਕਰਕੇ ਸ਼ਹਿਰ ਨੂੰ ਸੰਭਾਲਦੇ ਨੇ, ਇਹਨਾਂ ਦੀ ਕਿਸੇ ਜਗ੍ਹਾ ਤੇ ਜਾ ਕੇ ਵੀ ਕੋਈ ਵੀ ਕਿਸੇ ਕਿਸਮ ਦੀ ਖੱਜਲ ਖਰਾਬੀ ਨਾ ਹੋਏ ਔਰ ਕੋਈ ਵੀ ਇਹਨਾਂ ਨਾਲ ਧੱਕਾ ਨਾ ਹੋ ਸਕਦੇ, ਕਿਉਂਕਿ ਸਾਡੇ ਕੋਲ ਕਾਫੀ ਕੰਪਲੇਂਟਾਂ ਹੁੰਦੀਆਂ ਸੀ ਕਿ ਅਸੀਂ ਜਦੋਂ ਕਲਰਕਾਂ ਕੋਲ ਜਾਂਦੇ ਹਾਂ, ਸਾਨੂੰ ਕਾਫੀ ਫੇਰੇ ਮਰਵਾਏ ਜਾਂਦੇ ਨੇ, ਹਰਾਸ ਕੀਤਾ ਜਾਂਦਾ ਹੈ। ਸੋ ਅਸੀਂ ਇਹ ਸਾਰਾ ਹੀ ਡਾਟਾ ਜਿਹੜਾ ਹੈਗਾ ਆਨਲਾਈਨ ਕਰ ਦਿੱਤਾ ਤਾਂ ਕਿ ਮੈਨੂਅਲ ਖਤਮ ਕਰਕੇ ਇੱਕ ਕਲਿੱਕ ਦੇ ਵਿੱਚ ਇੱਕ ਮਜ਼ਦੂਰ ਦਾ, ਇੱਕ ਸਾਡੇ ਜਿਹੜੇ ਮੁਲਾਜ਼ਮ ਦਾ ਡਾਟਾ ਸਾਡੇ ਸਾਹਮਣੇ ਹੋਏ, ਉਹਦਾ ਆਟੋਮੈਟਿਕਲੀ ਜਿਹੜੇ ਇੰਕਰੀਮੈਂਟ ਲੱਗਣ ਵਾਲੇ ਨੇ, ਕੋਈ ਪੈਨਸ਼ਨ ਦਾ ਕੇਸ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੇਸ ਹੈ, ਸਾਰਾ ਆਨਲਾਈਨ ਜਿਹੜਾ ਡਾਟਾ ਰਿਕਾਰਡ ਹੈ, ਜਿਹਦੇ ਕੋਈ ਛੇੜਖਾਨੀ ਨਹੀਂ ਹੋ ਸਕਦੀ। ਸੋ ਅਸੀਂ ਇਹ ਕਰ ਦਿੱਤਾ। ਤਕਰੀਬਨ ਸਾਡੇ ਕੋਲ ਨੱਬੇ ਪਰਸੈਂਟ ਦੇ ਕਰੀਬ ਡਾਟਾ ਜਿਹੜਾ ਹੈ ਆਨਲਾਈਨ ਹੋ ਚੁੱਕਿਆ। ਦਸ ਪਰਸੈਂਟ ਵੀ ਅਸੀਂ ਮੇਰਾ ਕੁਝ ਦਿਨਾਂ ਦੇ ਵਿੱਚ ਹੀ ਕੰਪਲੀਟ ਕਰਕੇ ਹੰਡਰਡ ਪਰਸੈਂਟ ਡਾਟਾ ਜਿਹੜਾ ਆਨਲਾਈਨ ਕਰ ਦਿਆਂਗੇ। ਇਹਨਾਂ ਦੀ ਲੁੱਟ ਖਸੁੱਟ ਤੋਂ ਬਚਾਉਣ ਲਈ, ਇਹਨਾਂ ਦੇ ਜੀਵਨ ਦੇ ਵਿੱਚ ਜਿਹੜਾ ਸਿਸਟਮ ਦੇ ਨਾਲ ਚੱਲਣ, ਕੋਈ ਇਹ ਖੱਜਲ ਖਰਾਬੀ ਨਾ ਹੋਣ, ਇਹਨਾਂ ਨੂੰ ਕੋਈ ਧੱਕੇ ਨਾ ਖਾਣੇ ਪੈਣ। ਸੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹਾਂ ਅਸੀਂ ਜਿਹੜਾ ਕਾਫੀ ਸਾਲਾਂ ਤੋਂ ਹੀ ਮੈਨੂੰ ਦੱਸਦੇ ਸੀ, ਅਸੀਂ ਬੜੇ ਸਾਲਾਂ ਤੋਂ ਲੱਗੇ ਹਾਂ ਕਿ ਸਾਡੇ ਨਾਲ ਜਿਹੜਾ ਇਹ ਧੱਕਾ ਹੋ ਰਿਹਾ, ਉਹਨੂੰ ਖਤਮ ਕਰਨ ਲਈ ਜਿਹੜਾ ਹੈਗਾ ਉਪਰਾਲਾ ਕੀਤਾ ਗਿਆ ਜੀ।
ਹੋਈ ਹੈ, ਤੁਹਾਡੀਆਂ ਮੰਗਾਂ ਵੀ ਸੁਣੀਆਂ, ਕੀ ਕਹਿਣਾ ਚਾਹੋਗੇ ਅੱਜ?
ਮੈਂ ਬਹੁਤ ਧੰਨਵਾਦੀ ਹਾਂ ਮੇਅਰ ਸਾਹਿਬ ਜੀ ਦਾ, ਜਿਹੜੇ ਮਜ਼ਦੂਰਾਂ ਦੇ ਪ੍ਰਤੀ ਮਨ 'ਚ ਇੰਨੀ ਤੜਪ, ਇਨਸਾਨੀਅਤ ਨਾਤੇ ਗੁਰਮੁਖ ਇਨਸਾਨ ਨੇ, ਜਿਨ੍ਹਾਂ ਨੇ ਕਿਹਾ ਕਿ ਮੁਲਾਜ਼ਮਾਂ ਦੀ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਹੈ, ਡੈਥ ਕੇਸ ਹੈ, ਤਨਖਾਹਾਂ ਦੀ ਆਨਲਾਈਨ ਹੈ, ਹੋਰ ਜਿਹੜੀਆਂ ਸਮੱਸਿਆ ਨੇ, ਪ੍ਰੋਵੀਡੈਂਟ ਫੰਡ ਦੀ ਸਮੱਸਿਆ ਹੈ, ਹੋਰ ਪੇ ਕਮਿਸ਼ਨ ਦੀਆਂ ਜਿਹੜੀਆਂ ਸਮੱਸਿਆ ਨੇ, ਰੁਕੀਆਂ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਨਾਂ ਦੇ ਉੱਤੇ ਇਹ ਪੂਰਾ ਉਤਰੇ ਨੇ। ਨੱਬੇ ਪਰਸੈਂਟ ਜਿਹੜਾ ਮਜ਼ਦੂਰਾਂ ਦੇ ਪ੍ਰਤੀ ਇਹਨਾਂ ਨੇ ਕੰਮ ਕਰ ਦਿੱਤਾ। ਮੈਂ ਭਾਰਤੀ ਮਜ਼ਦੂਰ ਸੰਘ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ, ਸਾਰੀ ਜਥੇਬੰਦੀਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਭਾਰਤ ਮਾਤਾ ਕੀ।
ਦੇਖਿਆ ਜਾ ਰਿਹਾ ਕਿ ਇਹ ਮੇਅਰ ਸਾਹਿਬ ਮੀਟਿੰਗ ਤੇ ਜਾ ਰਹੇ ਸੀ, ਮੀਟਿੰਗ ਛੱਡ ਕੇ ਤੁਹਾਡੀ ਗੱਲ ਸੁਣ- ਸੁਣਦੇ ਪਏ ਆ। ਕੀ ਕਹਿਣਾ ਚਾਹੋਗੇ ਇਸ ਬਾਰੇ ਮੇਅਰ ਸਾਹਿਬ?
ਇਹ ਮੇਅਰ ਸਾਹਿਬ ਤੋਂ ਇਲਾਵਾ ਬੜੇ ਵੱਡੇ ਇਨਸਾਨ ਨੇ, ਬਹੁਤ ਵੱਡੇ ਗੁਰਮੁਖ ਨੇ, ਜਿਹੜੇ ਮਜ਼ਦੂਰਾਂ ਦੇ ਦਰਦ ਨੂੰ ਸਮਝਦੇ ਨੇ। ਇਹੋ ਜਿਹੇ ਮੇਅਰ ਹਰ ਸਟੇਟ 'ਚ ਬਣਨੇ ਚਾਹੀਦੇ ਆ, ਦੇਸ਼ ਦੇ ਵਿੱਚ ਹਰ ਜਗ੍ਹਾ ਤੇ ਬਣਨੇ ਚਾਹੀਦੇ ਆ ਇਹੋ ਜਿਹੇ ਮੇਅਰ।
Thank you ਜੀ। ਕੀ ਮੁੱਖ ਮੰਗ ਸੀ ਆਪਣਾ ਨਾਮ ਬੋਲੋ।
ਮੇਰਾ ਨਾਮ ਜਗਦੀਸ਼ ਗਿੱਲ।
ਅੱਜ ਮੇਅਰ ਸਾਹਿਬ ਨੂੰ ਮਿਲੇ ਹੋ, ਕੀ
ਔਰ ਅੱਜ ਬੜਾ ਸੁਭਾਗਿਆ ਕਿ ਭਾਰਤੀਆ ਮਜ਼ਦੂਰ ਸੰਘ ਦੀ ਸਫਾਈ ਮਜ਼ਦੂਰ ਯੂਨੀਅਨ ਔਰ ਮਾਲੀ ਬੇਲਦਾਰ ਯੂਨੀਅਨ ਸਬੰਧਤ ਭਾਰਤੀਆ ਮਜ਼ਦੂਰ ਸੰਘ ਔਰ ਰੱਜ ਦਾ ਰੱਬ ਹੀ ਅਚਾਨਕ ਗੱਲ ਕਰਾਉਂਦਾ ਕਿ ਮੇਅਰ ਸਾਹਿਬ ਕਿਤੇ ਜ਼ਰੂਰੀ ਮੀਟਿੰਗ 'ਤੇ ਜਾਣ ਲੱਗੇ ਸੀ, ਉਹਨਾਂ ਰੁਕ ਕੇ ਬੜੇ ਪਿਆਰ ਦੇ ਨਾਲ, ਬੜੇ ਵਿਸਥਾਰ ਦੇ ਵਿੱਚ ਲਿਆ ਕੇ ਉਹਨਾਂ ਮਜ਼ਦੂਰਾਂ ਦੇ ਪ੍ਰਤੀ ਉਹਨਾਂ ਦੱਸਿਆ ਕਿ ਅਸੀਂ ਇਹ ਮਜ਼ਦੂਰਾਂ ਦਾ ਹੱਲ ਕਰ ਰਹੇ ਹਾਂ। ਅਸੀਂ ਜਿਹੜਾ ਕਈ ਪਿਛਲੇ ਸਮੇਂ ਤੋਂ ਇਹਨਾਂ ਨਾਲ ਲੜਦੇ ਆ ਰਹੇ ਹਾਂ, ਲੇਕਿਨ ਸਾਨੂੰ ਉਹ ਬਰਫ਼ ਦਾ ਬਾਵਾ ਦਿੰਦੇ ਰਹੇ, ਮਿੱਟੂਆਂ ਦੇ ਗੋਂਗਲੂ ਝਾੜਦੇ ਰਹੇ। ਸੋ ਇਸ ਤਰ੍ਹਾਂ ਦਾ ਅੱਜ ਪੂਰਾ ਮੇਅਰ ਸਾਹਿਬ ਨੇ ਕਲੀਅਰ ਹੀ ਕਰਤਾ ਵੀ ਨੱਬੇ ਪਰਸੈਂਟ ਪ੍ਰਤੀ ਜਿਹੜਾ ਉਹ ਕੰਮ ਹੋ ਚੁੱਕਿਆ ਔਰ ਬਾਕੀ ਦੀਆਂ ਵੀ ਜਿਹੜੀਆਂ ਕੋਈ ਸਮੱਸਿਆ ਹੋਣਗੀਆਂ, ਉਹ ਵੀ ਅਸੀਂ ਜਲਦ ਤੋਂ ਜਲਦ, ਖਾਸ ਕਰਕੇ ਜਿਹੜਾ ਫੀਲਡ ਦਾ ਮੁਲਾਜ਼ਮ ਹੈ, ਉਹਨਾਂ ਨੇ ਜੋ ਕਿਹਾ ਕਿ ਜਿਹੜਾ ਇੱਥੇ ਸਾਡੇ ਦਫ਼ਤਰਾਂ ਦੇ ਵਿੱਚ ਧੱਕੇ ਖਾਂਦਾ ਸੀ, ਉਹਨਾਂ ਨਾਲ ਵਧੀਕੀਆਂ ਕਈ ਪ੍ਰਕਾਰ ਦੀਆਂ ਹੁੰਦੀਆਂ ਸੀ ਔਰ ਇਹ ਬਹੁਤ ਜ਼ਿਆਦਾ ਡੂੰਘੀਆਂ ਵਧੀਕੀਆਂ ਵੀ ਹੁੰਦੀਆਂ ਰਹੀਆਂ ਨੇ, ਉਹਨਾਂ ਨੇ ਉੱਤੇ ਵੀ ਚਾਨਣ ਪਾਇਆ। ਉਹਨਾਂ ਨੇ ਜੋ ਅੱਜ ਥੋੜ੍ਹੇ ਸਮੇਂ ਦੇ ਵਿੱਚ ਸਾਡੇ ਉਹ ਮੇਅਰ ਹੀ ਨਹੀਂ, ਸਾਡੇ ਉਹ ਪੂਰੇ ਜ਼ਿਲ੍ਹੇ ਦੇ ਸੀ ਐਮ ਨੇ ਇਸ ਕਰਕੇ ਮੈਂ ਉਹਨਾਂ ਦਾ ਮਜ਼ਦੂਰ ਸੰਘ ਦੇ ਪ੍ਰਤੀ, ਆਪਣੇ ਮੁਲਾਜ਼ਮਾਂ ਦੇ ਪ੍ਰਤੀ, ਮਾਲੀ ਬੇਲਦਾਰ ਮਜ਼ਦੂਰ ਸੰਘ ਤੋਂ ਸਫਾਈ ਮਜ਼ਦੂਰ ਯੂਨੀਅਨ ਦੇ ਸੰਬੰਧਿਤ ਭਾਰਤੀ ਮਜ਼ਦੂਰ ਸੰਘ ਦੇ ਉਹਨਾਂ ਮੈਂ ਬਹੁਤ ਬਹੁਤ ਅਭਿਨੰਦਨ ਕਰਦਾ।
ਅੱਜ ਤੁਹਾਡੇ ਵੱਲੋਂ ਭੁੱਖ ਹੜਤਾਲ 'ਚ ਵੀ ਬਹਿਣਾ ਸੀ, ਉਹ ਫਿਰ
ਇਸ ਤਰ੍ਹਾਂ ਵਾ ਜੀ, ਸਾਡਾ ਇਹ ਪ੍ਰੋਗਰਾਮ ਤਾਂ ਸੀਗਾ, ਲੇਕਿਨ ਜੋ ਸਾਨੂੰ ਸੀਐਮ ਮੇਅਰ ਸਾਹਿਬ ਨੇ ਜੋ ਵਿਸ਼ਵਾਸ ਦਵਾਇਆ ਵਾ, ਉਹ ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਅਸੀਂ ਦੂਸਰੀਆਂ ਜਿਹੜਾ ਭਾਰਤੀ ਮਜ਼ਦੂਰ ਸੰਘ ਹੈ, ਉਹ ਆਪਣੇ ਰੀਤੀ ਨੀਤੀ ਦੇ ਮੁਤਾਬਕ ਚੱਲਦਾ ਵਾ। ਬਾਕੀ ਦੀਆਂ ਜਿਹੜੀਆਂ ਯੂਨੀਅਨਾਂ ਨੇ ਇੱਥੇ ਜ਼ਿਲ੍ਹੇ ਦੇ ਵਿੱਚ, ਉਹ ਸਾਨੂੰ ਨਹੀਂ ਪਤਾ ਕਿਹੜੇ ਢੰਗ ਨਾਲ ਚੱਲਦੀਆਂ, ਲੇਕਿਨ ਭਾਰਤੀ ਮਜ਼ਦੂਰ ਸੰਘ ਦੀ ਜਿਹੜੀ ਜਥੇਬੰਦੀ ਆ, ਉਹ ਆਪਣੀ ਰੀਤੀ ਨੀਤੀ ਦੇ ਮੁਤਾਬਕ ਚੱਲਦੀ ਆ ਔਰ ਰੀਤੀ ਨੀਤੀ ਤੋਂ ਬਾਹਰ ਨਹੀਂ ਜਾਂਦੀ। ਇਸ ਕਰਕੇ ਮੈਂ ਫਿਰ ਤੋਂ ਇੱਕ ਵਾਰੀ ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ।
ਆਪਣਾ ਨਾਮ ਬੋਲ ਕੇ।
ਮੇਰਾ ਨਾਮ ਸੁੱਚਾ ਸਿੰਘ ਜੀ।
ਅੱਜ ਮੇਅਰ ਸਾਹਿਬ ਨਾਲ ਮੁਲਾਕਾਤ ਕੀਤੀ ਗਈ ਹੈ, ਕੀ ਕਹਿਣਾ?
ਅੱਜ ਮੇਅਰ ਸਾਹਿਬ ਨਾਲ ਜਿਹੜੀ ਮੁਲਾਕਾਤ ਕੀਤੀ ਹੈ, ਮੇਅਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਜਿਨ੍ਹਾਂ ਬੰਦਿਆਂ ਦੀਆਂ ਵੀ ਆਨਲਾਈਨ ਤਨਖਾਹਾਂ ਹੋਈਆਂ, ਉਹਨਾਂ ਬੰਦਿਆਂ ਨੂੰ ਤਨਖਾਹਾਂ ਪੈ ਜਾਣਗੀਆਂ। ਜਿਨ੍ਹਾਂ ਦੀਆਂ ਨਹੀਂ ਹੋਈਆਂ ਆਨਲਾਈਨ, ਉਹਨਾਂ ਦੀਆਂ ਜਿਹੜਾ ਦੋ ਚਾਰ ਦਿਨ ਹਟ ਕੇ ਪੈ ਜਾਣਗੀਆਂ। ਜਿਨ੍ਹਾਂ ਦੀਆਂ ਆਨਲਾਈਨ ਹੋਈਆਂ, ਉਹ ਛੇਤੀ ਤੋਂ ਛੇਤੀ ਤੁਹਾਡਾ ਕੰਮ ਸਾਰਿਆਂ ਦਾ ਮੁਲਾਜ਼ਮਾਂ ਦਾ ਹੋ ਜਾਏਗਾ।
ਸਿਰਫ ਤਨਖਾਹਾਂ ਦਾ ਹੀ ਮਸਲਾ ਹੀ ਆ?
ਤਨਖਾਹਾਂ ਦਾ ਮਸਲਾ ਹੀ ਮਸਲਾ ਵੀ ਹੈਗਾ ਸੀ। ਸਾਡੀਆਂ ਹੋਰ ਵੀ ਜਿੰਨੀਆਂ ਮੰਗਾਂ, ਮੇਅਰ ਸਾਹਿਬ ਨੇ ਕਿਹਾ ਵੀ ਸਾਡੇ ਦਫ਼ਤਰ ਆਫਿਸ ਆ ਕੇ ਮੈਂ ਆ ਰਿਹਾ, ਉਹਦੇ ਬਹਿ ਕੇ ਪਹਿਲ ਦੇ ਆਧਾਰ 'ਤੇ ਤੁਹਾਡੇ ਨਾਲ ਮੀਟਿੰਗ ਕਰਾਂਗਾ ਤੇ ਤੁਹਾਡਾ ਮਸਲਾ ਸਾਰੇ ਹੱਲ ਜਾਊ।